ਜਿਹਨੇ ਧਰਮ ਕਮਾਉਣਾ ਉਹਨੂੰ ਅੰਧ ਵਿਸ਼ਵਾਸ ਕਰਨਾ ਪਏਗਾ, ਪਰ ਇੰਨਾ ਜ਼ਰੂਰ ਜਾਗ ਕੇ ਰਹੋ ਵੀ ਕਿਸੇ ਅੰਨ੍ਹੇ ਤੇ ਨਾ ਅੰਧ ਵਿਸ਼ਵਾਸ ਕਰ ਲਿਓ। ਜਿਹਦੇ ਤੇ ਵਿਸ਼ਵਾਸ ਕਰਨਾ ਹੈ ਉਹ ਸੁਜਾਖਾ ਹੋਣਾ ਚਾਹੀਦਾ, ਉਹ ਸੱਚਾ ਗੁਰੂ ਹੋਣਾ ਚਾਹੀਦਾ। ਤੇ ਸੱਚਾ ਗੁਰੂ ਕੌਣ ਹੈ? ਗੁਰੂ ਗ੍ਰੰਥ ਸਾਹਿਬ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚਾਨਣ ਮੁਨਾਰਾ ਹੈ, ਪ੍ਰਕਾਸ਼ ਹੈ, ਪ੍ਰਕਾਸ਼ ਰੂਪ ਹੈ, ਚਾਨਣ ਹੀ ਚਾਨਣ ਹੈ, ਕਿਤੇ ਵੀ ਹਨੇਰੇ ਦੀ ਕੋਈ ਗੱਲ ਨਹੀਂ ਹੈ। ਬਾਣੀ ਪੜ੍ਹਾਂਗੇ, ਗਿਆਨ ਪ੍ਰਕਾਸ਼ ਹੋਏਗਾ। ਸਾਡਾ ਅੰਦਰ ਦਾ ਅਗਿਆਨਤਾ ਦਾ ਹਨੇਰਾ ਹੈ, ਜਿਵੇਂ ਜਿਵੇਂ ਬਾਣੀ ਪੜ੍ਹਾਂਗੇ ਤਿਵੇਂ ਤਿਵੇਂ ਅਗਿਆਨਤਾ ਦਾ ਹਨੇਰਾ ਜਿਹੜਾ ਹੈ ਉਹ ਦੂਰ ਹੁੰਦਾ ਜਾਏਗਾ। ਪਰ ਪੜ੍ਹਨਾ ਤੇ ਪਏਗਾ ਨਾ। ਹੁਣ ਜੇ ਆਪਾਂ ਬਾਣੀ ਪੜ੍ਹਾਂਗੇ ਨਹੀਂ, ਹੁਕਮ ਮੰਨਿਓ ਗੁਰੂ ਕੇਰਾ, ਗੁਰੂ ਦਾ ਹੁਕਮ ਕੀ ਹੈ? ਹੁਕਮ ਮੰਨਿਓ ਗੁਰੂ ਕੇਰਾ, ਗਾਵੋ ਸੱਚੀ ਬਾਣੀ। ਗੁਰੂ ਦਾ ਹੁਕਮ ਕੀ ਹੈ? ਸਿੱਖਾ ਤੇਰੇ ਵਾਸਤੇ ਸੱਚੀ ਬਾਣੀ, ਰੱਬੀ ਬਾਣੀ, ਧੁਰ ਕੀ ਬਾਣੀ, ਇਹਨੂੰ ਪੜ੍ਹ। ਜਦ ਤੱਕ ਪੜ੍ਹਾਂਗੇ ਨਹੀਂ ਸਾਨੂੰ ਕੀ ਪਤਾ ਲੱਗੇਗਾ? ਗੁਰੂ ਗ੍ਰੰਥ ਸਾਹਿਬ ਰੁਮਾਲਿਆਂ, ਸੁੰਦਰ ਰੁਮਾਲਿਆਂ ਨਾਲ ਢੱਕਿਆ ਹੋਇਆ ਹੈ, ਅੰਦਰ ਕੀ ਹੈ? ਕਈ ਵਾਰ ਰੁਮਾਲਾ ਚੁੱਕਿਆ ਜਾਂਦਾ, ਪਿੱਛੇ ਬੀਬੀਆਂ ਖਲੋ ਜਾਂਦੀਆਂ ਜੀ ਦਰਸ਼ਨ ਕਰਨਾ। ਇਹ ਦਰਸ਼ਨ ਨਹੀਂ ਹੈ। ਦਰਸ਼ਨ ਹੈ ਗੁਰੂ ਦਾ ਬਾਣੀ ਪੜ੍ਹਨਾ, ਬਾਣੀ ਸੁਣਨਾ, ਸਹਿਜ ਪਾਠ ਕਰਨਾ, ਨਿਤਨੇਮ ਕਰਨਾ, ਨਿਤਨੇਮ ਸੁਣਨਾ, ਇਹ ਹੈ ਗੁਰੂ ਕਾ ਦਰਸ਼ਨ। ਇਸੇ ਨੂੰ ਸਤਿਗੁਰਾਂ ਨੇ ਕਿਹਾ ਕਿ ਗੁਰੂ ਦਾ ਦਰਸ਼ਨ ਬਾਰ-ਬਾਰ ਕਰੋ। ਬਾਰ-ਬਾਰ ਗੁਰੂ ਦਾ ਦਰਸ਼ਨ ਕਰਨਾ ਕੀ ਹੈ? ਬਾਰ-ਬਾਰ gurbani ਪੜ੍ਹੋ, ਬਾਰ-ਬਾਰ ਗੁਰਦੁਆਰੇ ਆਓ, ਬਾਰ-ਬਾਰ kirtan ਸੁਣੋ, ਬਾਰ-ਬਾਰ ਗੁਰੂ ਕੀ ਬਾਣੀ ਦੀ ਕਥਾ ਸੁਣੋ। ਕਦੀ ਨਾ ਕਦੀ ਇੱਕ ਕਿਣਕਾ ਵੀ ਜੇ ਅੰਦਰ ਜਗ ਪਿਆ, ਇੱਕ ਸੈਕਿੰਡ ਵਾਸਤੇ ਵੀ ਜੇ ਮਨ ਟਿਕ ਗਿਆ, ਤੇ ਉਹ ਬਖਸ਼ਿਸ਼ ਪ੍ਰਾਪਤ ਹੋਏਗੀ ਜਿਸ ਬਖਸ਼ਿਸ਼ ਨੂੰ ਹਜ਼ਾਰਾਂ ਵਰ੍ਹੇ ਦੀ ਤਪੱਸਿਆ ਕਰ ਕਰਕੇ ਬੜੇ ਬੜੇ ਰਿਸ਼ੀ ਮੁਨੀ ਵੀ ਪ੍ਰਾਪਤ ਨਹੀਂ ਕਰ ਸਕੇ। ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ।